ਸੋਰਠ ਮਹੱਲਾ ਪੰਜਵਾਂ ਹਿਰਦੈ ਨਾਮ ਵਸਾਇਓ ਕਰ ਬੈਠੇ ਗੁਰੂ ਧਿਆਇਓ ਗੁਰਪੂਰੈ ਸਚ ਕਹਿਆ ਸੋ ਸੁਖ ਸਾਚਾ ਲਇਆ ਆਪਣਾ ਹੋਇਓ ਗੁਰਮੇਰਵਾਨ ਅਨੰਦ ਸੁਖ ਕਲਿਆਣ ਮੰਗਲ ਸਿਓ ਕਰ ਆਏ ਕਰਿ ਇਸ਼ਨਾਨ ਰਹਾਉ ਸਾਚੀ ਗੁਰ ਵਡਿਆਈ ਤਾਂ ਕੀ ਕੀਮਤ ਕਹਿ ਨਾ ਜਾਈ ਸਿਰ ਸਾਹਾ ਪਾਤ ਸਾਹਾ ਗੁਰ ਪੀਟ ਤੇ ਮਾਨਿਓ ਮਹਾ ਸਗਲ ਪਰਾਸ਼ਤ ਲਾਥੀ ਮਿਲ ਸਾਧ ਸੰਗਤ ਕੈ ਸਾਥੈ ਗੁਣ ਦਾਨ ਹਰ ਨਾਮਾ ਜਪ ਪੂਰਨ ਹੋਏ ਕਾਮਾ ਗੁਰ ਕੀਨੋ ਮੁਕਤ ਦਵਾਰਾ ਸਬ ਸ੍ਰਿਸ਼ਟ ਕਰੇ ਜੈ ਕਾਰਾ ਨਾਨਕ ਪ੍ਰਭ ਮੇਰੇ ਸਾਥੀ ਜਨਮ ਮਰਨ ਪੈ ਲਾਥੀ ਸੋਰਠ ਮਹੱਲਾ ਪੰਜਵਾਂ ਗੁਰਪੂਰੈ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ ਕਰਿ ਇਸ਼ਨਾਨ ਗ੍ਰਹਿ ਆਈ ਅਨੰਦ ਮੰਗਲ ਸੁਖ ਪਾਈ ਸੰਤੋ ਰਾਮ ਨਾਮ ਨਿਸਤਰੀਐ ਉਠਤ ਬੈਠਤ ਹਰ ਹਰ ਧਿਆਈਐ ਅਣ ਦਿਨ ਸੋ ਕਿਰਤ ਕਰੀਐ ਰਹਾ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਪਾਗੀ ਪਾਈ ਕੋਟ ਜਨਮ ਕੇ ਖਿਲ ਬਿਕਨਾਸੀ ਹਰ ਚਰਨੀ ਚਤ ਲਾਈ ਉਸਤ ਕਰੋ ਸਦਾ ਪ੍ਰਭ ਆਪਣੀ ਜਨਪੂਰੀ ਕਲ ਰਾਖੀ ਜੀ ਜੰਤ ਸਭ ਭੈ ਪਵਿੱਤਰਾਂ ਸਤਗੁਰ ਕੀ ਸਚ ਸਾਖੀ ਬਿਗ ਨਿਬਨਾਸਨ ਸਭ ਦੁਖ ਨਾਸਨ ਸਤਗੁਰ ਨਾਮਿ ਦਿਰੜਾਇਆ ਕੋਈ ਪਾਪ ਭੈ ਸਭ ਪਾਵਨ ਜਨ ਨਾਨਕ ਸੁਖ ਕਰਿਆ ਆਇ ਸੋਰਠ ਮਹਲਾ ਪੰਜਵਾਂ ਸਾਹਿਬ ਗੁਣੀ ਘਹਿਰਾ ਕਰ ਲਸ਼ਕਰ ਸਭ ਤੇਰਾ ਰਖਵਾਲੇ ਗੁਰ ਗੋਪਾਲਾ ਸਭ ਜੀ ਪੈ ਦਿਆਲਾ ਜਪਿ ਅਨਦਰੋ ਗੁਰ ਚਰਨਾ ਪਉ ਕਤੇ ਨਹੀ ਪ੍ਰਭ ਸਰਨਾ ਰਹਾਉ ਤੇਰਿਆ ਦਾਸ ਹਰਦੇ ਮਰਾਰੀ ਪ੍ਰਭ ਅਬ ਚਲ ਨੀਮ ਉਸਾਰੀ ਬਲਤਨ ਤਕੀਆ ਤੇਰਾ ਤੂੰ ਭਾਰੋ ਠਾਕਰ ਮੇਰਾ ਜਿਨ ਜਨ ਸਾਧ ਸੰਗ ਪਾਇਆ ਸੋ ਪ੍ਰਭ ਆਪ ਤਰਾਇਆ ਕਰ ਕਿਰਪਾ ਨਾਮ ਰਸ ਦਿਆਂ ਕੁਸਲ ਖੀਮ ਸਭ ਥੀਆਂ ਹੋਈ ਪ੍ਰਭੂ ਸਹਾਈ ਸਭ ਉੱਠ ਲਾਗੀ ਪਾਈ ਸਾਸ ਸਾਸ ਪ੍ਰਭ ਧਿਆਈ ਐ ਹਰ ਮੰਗਲ ਨਾਨਕ ਗਾਇਐ ਸੋਰਠ ਮਹੱਲਾ ਪੰਜਵਾਂ ਸੂਕ ਸਹਿ ਜੀ ਆਨੰਦਾ ਪ੍ਰਭ ਮਿਲਿਓ ਮਨ ਭਾਵੰਦਾ ਪੂਰੇ ਗੁਰ ਕਿਰਪਾ ਤਾਰੀ ਤਾਗਤ ਭਈ ਹਮਾਰੀ ਹਰ ਕੀ ਪ੍ਰੇਮ ਭਗਤ ਮਨ ਲੀਨਾ ਨਿਤ ਬਾਜੀ ਅਨਹਦ ਬੀਨਾ ਰਹਾਉ ਹਰ ਚਰਨ ਕੀ ਓਟ ਸਤਾਣੀ ਸਭ ਚੋਕੀ ਕਾਨ ਲੁਕਾਣੀ ਜਗ ਜੀਵਨ ਦਾਤਾ ਪਾਇਆ ਹਰ ਰਸ ਗਰਸਕ ਗੁਣ ਗਾਇਆ ਪ੍ਰਭ ਕਟਿਆ ਜਮ ਕਾ ਫਾਸਾ ਮਨ ਪੂਰਨ ਹੋਈ ਆਸ ਜਹ ਪੇਖਾ ਤੈ ਸੋਈ ਹਰ ਪ੍ਰਭ ਬਿਨ ਅਵਰ ਨ ਕੋਈ ਕਰ ਕਿਰਪਾ ਪ੍ਰਭ ਰਾਖੀ ਸਭ ਜਨਮ ਜਨਮ ਦੁੱਖ ਲਾਥੀ ਨਿਰਪੋ ਨਾਮ ਧਿਆਇਆ ਅਟਲ ਸੁਖ ਨਾਨਕ ਪਾਇਆ